ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਆ ਕਿ ਕਾਫੀ ਜ਼ਿਆਦਾ ਸੋਹਣੇ ਸੂਟ। ਜਿਹੜਾ ਮੇਰੇ ਸੂਟ ਪਾਇਆ ਹੋਇਆ ਹੈਗਾ, ਇਹ ਆਪਾਂ ਸਿਲਕ ਲਾਈਨਿੰਗ ਤੇ ਆਪਾਂ ਰੈਡੀ ਕੀਤਾ ਹੈਗਾ। ਇਸ ਤਰ੍ਹਾਂ ਦੇਖੋ, ਇਹਦਾ ਨੈਕ ਆਪਾਂ ਪੈਚ ਲਗਾ ਕੇ ਆ ਜਿਹੜਾ ਵਰਕ ਕੀਤਾ ਹੈਗਾ। ਆਰਮਸ ਤੇ ਕੰਮ ਹੋਇਆ ਹੋਇਆ ਹੈਗਾ ਕਾਫੀ ਜ਼ਿਆਦਾ ਸੋਹਣਾ। ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੀ ਆ। ਦੇਖੋ, ਆਰੀ ਦਾ ਵੀ ਕੰਮ ਹੋਇਆ ਹੋਇਆ, ਪੈਚ ਵੀ ਲੱਗਿਆ ਹੋਇਆ, ਪਲੱਸ ਪਫ ਦਾ ਵੀ ਜਿਹੜਾ ਵਰਕ ਹੋਇਆ ਹੋਇਆ, ਥ੍ਰੈਡ ਵਰਕ ਹੋਇਆ ਹੋਇਆ ਹੈਗਾ। ਤੇ ਦੇਖੋ, ਇਸ ਤਰ੍ਹਾਂ ਸਾਰਾ ਹਨਾ ਮਤਲਬ ਫਰੰਟ ਤੇ ਵਰਕ ਹੋਇਆ ਹੋਇਆ ਹੈਗਾ ਤੇ ਘੇਰੇ ਤੇ ਵੀ ਵਰਕ ਹੋਇਆ, ਵਿੱਚ ਬਾਦਲੇ ਦਾ ਕੰਮ ਵੀ ਐਡ ਹੈਗਾ। ਸਾਰੇ ਜਿਹੜੀ ਆਊਟਲਾਈਨਿੰਗ ਹੋਈ ਹੋਈ ਆ, ਬਾਦਲੇ ਦੀ ਹੋਈ ਹੋਈ ਹੈ ਇਹਦੇ ਤੇ। ਤੇ ਇਸ ਤਰ੍ਹਾਂ ਦੇਖੋ, ਇਹ ਘੇਰੇ ਦਾ ਆ ਗਿਆ, ਇੱਕ ਇੱਧਰ ਫਲਾਰ ਆ ਗਿਆ ਵੱਡਾ ਤੇ ਇੱਧਰ ਇੱਕ ਹਿੱਪ ਕੋਲੇ ਫਲਾਰ ਆ ਗਿਆ, ਸੇਮ ਐਡਾ ਹੀ ਫਲਾਰ ਇੱਕ ਹਿੱਪ ਕੋਲੇ ਹੈਗਾ। ਤੇ ਪੌਂਚਿਆਂ ਤੇ ਵੀ ਜਿੱਦਾਂ ਮਤਲਬ ਬਾਹਾਂ ਤੇ ਵਰਕ ਹੋਇਆ ਹੋਇਆ ਹੈਗਾ, ਇਦਾਂ ਦੇਖੋ ਪੈਚ ਲਗਾ ਕੇ ਪੌਂਚਿਆਂ ਤੇ ਵੀ ਉੱਦਾਂ ਕੰਮ ਹੋਇਆ ਹੋਇਆ। ਸਾਰਾ ਸੂਟ ਕਾਫੀ ਜ਼ਿਆਦਾ ਸੋਹਣਾ ਹੈਗਾ, ਸਿਲਕ ਲਾਈਨਿੰਗ ਤੇ ਆਪਾਂ ਰੈਡੀ ਕੀਤਾ। ਕਿਤੋਂ ਵੀ ਇਹ ਜਿਹੜਾ ਸਟੱਫ ਹੈ ਸ਼ਰਿੰਕ ਨਹੀਂ ਹੋਇਆ ਹੈਗਾ, ਕਿਤੋਂ ਕੋਈ ਪਲੇਟ ਵਗੈਰਾ ਸ਼ਰਿੰਕ ਨਹੀਂ ਹੋਈ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਬਿਲਕੁਲ ਲਾਈਟ weight ਹੈ। ਤੁਸੀਂ ਪਾਰਟੀ ਵੇਅਰ ਸੂਟ ਹੈ ਜਿੱਦਾਂ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ, ਕਰਵਾ ਸਕਦੇ। ਇੱਦਾਂ ਆਪਾਂ ਪੱਟੀ ਲਗਾਈ ਹੈ, ਦੇਖੋ ਟੇਪਿੰਗ ਪੱਟੀ ਲਗਾਈ ਹੈ। ਪਲੱਸ ਮੈਂ ਦੁਪੱਟਾ ਜਿਹੜਾ ਫੁੱਲ ਪਿਓਰ ਔਰਗੈਂਜ਼ਾ ਦਾ ਰੱਖਿਆ ਹੈਗਾ। ਇਸ ਤਰ੍ਹਾਂ ਦੇਖੋ, ਆਪਾਂ ਸਾਰਾ ਦੁਪੱਟਾ ਰੈਡੀ ਕੀਤਾ ਹੈਗਾ ਤੇ ਪੇਸਟਿੰਗ ਪੱਟੀ ਲੱਗੀ ਹੋਈ ਹੈਗੀ। ਦੇਖੋ, ਨਾਲ ਆਪਾਂ ਪਾਈਪਿੰਗ ਕੱਢੀ ਹੈ ਪਰਪਲ ਕਲਰ ਦੀ। ਆਪਾਂ ਸੂਟ ਦੇ ਵਿੱਚੋਂ ਹੀ ਪੱਟੀ ਕੱਢ ਕੇ ਹੈ ਜਿਹੜੀ ਆਪਾਂ ਦੁਪੱਟੇ ਤੇ ਲਗਾਈ ਹੈਗੀ। ਦੇਖੋ, ਇਸ ਤਰ੍ਹਾਂ ਆਪਾਂ ਬਹੁਤ ਜ਼ਿਆਦਾ ਸੋਹਣਾ ਸ਼ਾਨਦਾਰ ਦੁਪੱਟਾ ਰੈਡੀ ਕੀਤਾ। ਇਦਾਂ ਹੀ ਦੇਖੋ ਵਰਕ ਸਾਰਾ ਮਤਲਬ ਹੈਵੀ ਵਰਕ ਹੈਗਾ, ਕੰਟਰਾਸਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਮਤਲਬ ਰੈੱਡ ਤੇ ਯੈਲੋ ਕਲਰ ਦਾ ਸੂਟ ਹੈਗਾ ਤੇ ਯੈਲੋ ਮਤਲਬ ਡਾਰਕ ਵੀ ਨਹੀਂ ਹੈਗਾ, ਇਹ ਬਹੁਤ ਕਾਫੀ ਜ਼ਿਆਦਾ ਸੋਹਣਾ ਨਿਊ ਜਿਹਾ ਕਲਰ ਹੈਗਾ। ਜੇ ਤੁਸੀਂ ਸੇਮ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਇਹਦੇ ਵਿੱਚ ਬਹੁਤ ਸਾਰੇ ਕਲਰ ਹੈਗੇ ਨੇਗੇ ਤੇ ਜੇ ਤੁਸੀਂ ਸੇਮ ਵੀ ਰੈਡੀ ਕਰਵਾਉਣਾ, ਸੇਮ ਵੀ ਹੋ ਜਾਊਗਾ ਰੈਡੀ। ਤੇ ਕਾਫੀ ਜ਼ਿਆਦਾ ਸੋਹਣਾ ਪਾਰਟੀ ਵੇਅਰ ਸੂਟ ਹੈਗਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਇਹ ਮਤਲਬ ਰੈਡੀ ਹੋਇਆ ਹੈਗਾ। ਕੰਮ ਵੀ ਬਹੁਤ ਜ਼ਿਆਦਾ ਹੋਇਆ, ਨੈਕ ਦੇਖੋ ਸਾਰਾ ਵਰਕ ਹੋਇਆ ਹੋਇਆ ਹੈਗਾ ਹਨਾ। ਪ੍ਰਾਈਸ ਇਹਦਾ ਰਹੂਗਾ ਜੀ 5500 ਤੇ ਕੰਮ ਕਾਫੀ ਜ਼ਿਆਦਾ ਹੈ, ਪਲੱਸ ਬਾਦਲਾ ਵੀ ਐਡ ਹੈਗਾ ਹਨਾ ਤੇ ਘੇਰੇ ਦਾ ਵੀ ਕੰਮ ਹੋਇਆ ਹੋਇਆ ਹੈਗਾ ਤੇ ਇਸ ਤਰ੍ਹਾਂ ਪੌਂਚੇ ਵਗੈਰਾ ਤੇ ਵੀ ਕੰਮ ਹੋਇਆ ਹੋਇਆ ਹੈਗਾ ਸਾਰਾ। ਬਹੁਤ ਜ਼ਿਆਦਾ ਸੋਹਣਾ ਜਿਹੜਾ ਵਰਕ ਹੈਗਾ ਹੋਇਆ ਹੋਇਆ ਹੈਗਾ। ਜੇ ਤੁਸੀਂ ਇਹ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਹੋਰ ਕਲਰ ਵੀ ਅਵੇਲੇਬਲ ਹੈਗੇ ਨੇ ਇਹਦੇ ਵਿੱਚ, ਤੁਸੀਂ ਉਹ ਤੇ ਵੀ ਰੈਡੀ ਕਰਵਾਉਣਾ ਚਾਹੁੰਦੇ ਹੋਗੇ। ਇਹਦੇ ਵਿੱਚ ਡਾਰਕ ਪਿੰਕ, ਫਰੋਜ਼ੀ, ਸੇਮ ਇਦਾਂ ਦਾ ਕਲਰ ਹੈ। ਇੱਕ ਕਲਰ ਹੋਰ ਹੈਗਾ, ਪਤਾ ਨਹੀਂ ਗ੍ਰੀਨ ਹੈਗਾ।
ਮਜੈਂਟਾ ਕਲਰ ਹੈਗਾ। ਚਾਰ ਕਲਰ ਦਾ ਚਾਰਟ ਹੈਗਾ ਇਹ ਵਾਲਾ। ਤੁਸੀਂ ਇਹਦੇ ਵਿੱਚ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਜਿਹੜਾ ਦੇਖੋ ਪਾਰਟੀ ਵੇਅਰ ਸੂਟ ਹੈਗਾ, ਬਹੁਤ ਸੋਹਣੀ ਲੁੱਕ ਹੈਗੀ। ਦੁਪੱਟਾ ਆਪਾਂ ਸੇਮ ਤੁਹਾਨੂੰ ਇਦਾਂ ਹੀ ਰੈਡੀ ਕਰਕੇ ਦੇਵਾਂਗੇ, ਫੁੱਲ ਪਿਓਰ ਦਾ ਦੁਪੱਟਾ। ਮੈਨੂੰ ਔਰਗੈਂਜ਼ਾ ਦੇ ਦੁਪੱਟੇ ਜ਼ਿਆਦਾ ਵਧੀਆ ਲੱਗਦੇ ਨੇ, ਤਾਂ ਕਰਕੇ ਆਪਾਂ ਫੁੱਲ ਪਿਓਰ ਦਾ ਦੁਪੱਟਾ ਰੱਖਿਆ ਗਿਆ ਇਹਦੇ ਨਾਲ। ਤੁਸੀਂ ਹੋਰ ਵੀ ਲਗਾ ਸਕਦੇ ਹੋਗੇ ਦੁਪੱਟਾ ਵੀ, ਪਰ ਮੈਂ ਫੁੱਲ ਪਿਓਰ, ਮੈਨੂੰ ਔਰਗੈਂਜ਼ਾ ਦੇ ਦੁਪੱਟੇ ਕਾਫੀ ਹੱਦ ਤੱਕ ਵਧੀਆ ਲੱਗਦੇ ਨੇ। ਮੈਂ ਤੁਹਾਨੂੰ ਮਤਲਬ ਕੁਝ ਕੁ ਸੂਟ ਦਿਖਾਉਂਗੀ ਅੱਜ ਜਿਹੜੇ ਲੈਸ ਤੇ ਨੇ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਜਾਂ ਲੈ ਸਕਦੇ ਹੋਗੇ। ਪਹਿਲਾ ਸੂਟ ਹੈਗਾ, ਦੇਖੋ ਰਾਣੀ ਕਲਰ ਦਾ ਸੂਟ ਹੈਗਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਡਿਸਕਾਊਂਟ ਤੇ ਸੂਟ ਹੈਗਾ, 1850 ਪ੍ਰਾਈਸ ਰਹੇਗਾ। ਆਲ ਓਵਰ ਸੂਟ ਦਾ ਪ੍ਰਾਈਸ ਹੈ 1850। ਦੇਖੋ ਜਦੋਂ ਇਹ ਸਿਲਾਈ ਹੋ ਜਾਂਦਾ ਨਾ, ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਕਰਵਾ ਸਕਦੇ ਹੋਗੇ। ਕਾਫੀ ਜ਼ਿਆਦਾ ਮਤਲਬ ਸੂਟ ਹੈਗਾ ਜਿਹੜਾ ਇਹ ਰੈਡੀ ਹੋ ਕੇ ਸੋਹਣਾ ਬਣੂਗਾ। ਇਸ ਤੋਂ ਬਾਅਦ ਆ ਜਾਊਗਾ ਜੀ ਟੈਬੀ ਦਾ ਮੈਚਿੰਗ ਸੂਟ ਹੈਗਾ ਤੇ ਇਦਾਂ ਇਹਦੀ ਸ਼ਰਟ ਰਹੇਗੀ ਟੈਬੀ ਦੀ ਤੇ ਪਲੱਸ ਨਾਲ ਬਾਟਮ ਰਹੂਗੀ। ਇਦਾਂ ਮੈਚਿੰਗ ਹੈਗਾ ਇਹ ਸੂਟ, ਮੈਚਿੰਗ ਸੂਟ ਰਹੇਗਾ ਜੀ 1850। ਲਓ ਜੀ, ਇਸ ਤੋਂ ਬਾਅਦ ਆ ਜਾਣਗੇ ਜਾਰਜਟ ਦੇ ਸੂਟ। ਜਿਹੜੀਆਂ ਭੈਣਾਂ ਕਾਫੀ ਮੈਨੂੰ ਮੈਸੇਜ ਕਰਦੀਆਂ ਸੀ ਵੀ ਸਾਨੂੰ ਜਾਰਜਟ ਦੇ ਸੂਟ ਚਾਹੀਦੇ ਨੇਗੇ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ, ਵਿਦਆਊਟ ਦੁਪੱਟਾ ਸੂਟ ਨੇਗੇ ਜਿੰਨੇ ਰਹਿਣਗੇ। ਇਸ ਤਰ੍ਹਾਂ ਦੇਖੋ ਇਹ ਸ਼ਰਟ ਮਤਲਬ ਸੂਟ ਹੈਗਾ। ਪ੍ਰਾਈਸ ਇਹਦਾ ਹੈਗਾ 750 ਪਲੱਸ ਸ਼ਿਪਿੰਗ ਹੈ। ਜਾਰਜਟ ਦਾ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣੀ ਜਾਰਜਟ ਹੈ। ਨੈਕਸਟ ਕਲਰ ਹੈਗਾ ਬਲੈਕ, 750 ਪ੍ਰਾਈਸ ਹੈ ਆਪਣਾ। ਫਾਸਟਲੀ ਆਰਡਰ ਕਰਕੇ ਜਿਹੜਾ ਸੂਟ ਰਖਵਾ ਸਕਦੇ ਹੋਗੇ। ਬਲੈਕ ਕਲਰ ਦਾ ਸੂਟ ਹੈ ਇਹ ਵਾਲਾ ਤੇ ਇਹਦਾ ਵੀ 750 ਪ੍ਰਾਈਸ ਰਹੇਗਾ। ਨੈਕਸਟ ਸੂਟ ਰਹੇਗਾ ਜੀ ਗ੍ਰੀਨ ਮਹਿੰਦੀ ਸ਼ੇਡ ਤੇ ਹੈਗਾ। ਜਾਰਜਟ ਦੇ ਸੂਟ ਨੇਗੇ ਸਾਰੇ। ਇਸ ਤਰ੍ਹਾਂ ਇਹਦਾ ਪ੍ਰਿੰਟ ਹੈ, 750 ਇਹਦਾ ਪ੍ਰਾਈਸ ਹੈਗਾ। ਤੇ ਫਿਰ ਨੈਕਸਟ ਸੂਟ ਆ ਜਾਊਗਾ ਬੋਟਲ ਗ੍ਰੀਨ ਤੇ। ਬੋਟਲ ਗ੍ਰੀਨ ਤੇ ਇਦਾਂ ਫਲਾਵਰ ਬਣੇ ਹੋਏ ਨੇਗੇ। ਇਹਦਾ ਪ੍ਰਾਈਸ ਵੀ ਰਹੇਗਾ ਜੀ 750। ਜੇ ਤੁਸੀਂ ਇਹਦੇ ਨਾਲ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਜਾਰਜਟ ਦਾ ਦੁਪੱਟਾ ਲਗਾ ਸਕਦੇ ਹੋਗੇ। ਦੇਖੋ ਜਾਰਜਟ ਦੇ ਦੁਪੱਟੇ ਕਈ ਰੇਟ ਦੇ ਵਿੱਚ ਨੇ, ਇੱਕ ਮਤਲਬ ਠੀਕ ਪ੍ਰਾਈਸ ਦੇ ਵਿੱਚ ਹੈ, ਇੱਕ ਮੀਡੀਅਮ ਮਹਿੰਗਾ ਤੇ ਇੱਕ ਵਧੀਆ ਕੁਆਲਿਟੀ ਹੈ, ਹਨਾ। ਤੇ ਜਿਹੜਾ ਆਪਾਂ ਮਤਲਬ ਜਾਰਜਟ ਦਾ ਦੁਪੱਟਾ ਲਗਾਉਂਦੇ, ਆਪਾਂ ਵੈਟਸਨ ਦਾ ਲਾਉਂਦੇ ਆਂਗੇ। ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ। ਤੁਹਾਨੂੰ ਜੇ ਕਿਤੋਂ ਸਸਤਾ ਮਿਲਦਾ ਤੁਸੀਂ ਲੈ ਸਕਦੇ ਹੋਗੇ, ਹਨਾ, ਜੇ ਤੁਸੀਂ ਸਸਤਾ, ਪਰ ਮੇਰੇ ਕੋਲੇ ਵਧੀਆ ਕੁਆਲਿਟੀ ਦੇ ਦੁਪੱਟੇ ਨੇਗੇ। ਤੇ ਇਸ ਲਾਸਟ ਸੂਟ ਆ ਜਾਊਗਾ ਇਹ ਵਾਲਾ ਜਾਰਜਟ ਦਾ। ਜਿੰਨੇ ਵੀ ਮੇਰੇ ਕੋਲੇ ਮਤਲਬ ਪਏ ਸੀਗੇ ਪ੍ਰਿੰਟ, ਤੁਹਾਨੂੰ ਮੈਂ ਸਾਰੇ ਸ਼ੋਅ ਕਰਤੇ ਨੇਗੇ। ਤੁਸੀਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਹੈਗਾ ਜਿਹੜਾ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋਗੇ। WhatsApp ਤੇ ਤੁਸੀਂ ਫੋਟੋ ਭੇਜ ਕੇ ਪ੍ਰਾਈਸ, ਵੈਸੇ ਮੈਂ ਨਾਲ ਹੁੰਦੇ ਦੱਸ ਦਿੰਦੀ ਨੇ, ਕਈਆਂ ਦੇ ਮਾਈਂਡ 'ਚੋਂ ਸਕਿਪ ਹੋ ਜਾਂਦੇ ਨੇ, ਤਾਂ ਕਰਕੇ ਨਹੀਂ ਦੱਸੇ ਜਾਂਦੇ ਹੈਗੇ। ਤੇ ਤੁਸੀਂ WhatsApp ਤੇ ਪ੍ਰਾਈਸ ਪੁੱਛ ਲਿਆ ਕਰੋ ਜਿਨ੍ਹਾਂ ਦਾ ਮਤਲਬ ਮੈਂ ਰੇਟ ਨਹੀਂ ਦੱਸਿਆ ਜਾਂਦਾ, ਮੇਰੇ ਤੋਂ ਕਈ ਵਾਰ ਮਾਈਂਡ 'ਚੋਂ ਸਕਿਪ ਹੋ ਜਾਂਦਾ। ਨਹੀਂ, ਅੱਜ ਮੈਂ ਸਾਰੇ ਸੂਟਾਂ ਦੇ ਤਕਰੀਬਨ ਠੀਕ ਪ੍ਰਾਈਸ ਦੇ ਵਿੱਚ ਸੂਟ ਨੇ, ਕਿਉਂਕਿ ਕਾਫੀ ਭੈਣਾਂ ਨੂੰ ਸੂਟ ਇਹ ਚਾਹੀਦੇ ਸੀਗੇ, ਹਨਾ। ਕਾਫੀ ਭੈਣਾਂ ਮਤਲਬ ਠੀਕ ਪ੍ਰਾਈਸ ਦੇ ਵਿੱਚ ਸੂਟ ਲੈ ਸਕਦੀਆਂ ਹੁੰਦੀਆਂ ਨੇਗੀਆਂ, ਹਨਾ। ਬਹੁਤ ਭੈਣਾਂ ਲੈਣਾ ਵੀ ਚਾਹੁੰਦੀਆਂ ਨੇਗੀਆਂ ਸੂਟ, ਤੇ ਤੁਸੀਂ ਇਹ ਵਾਲੇ ਅੱਜ ਵਾਲੀ ਜਿਹੜੀ ਕਲੈਕਸ਼ਨ ਹੈਗੀ, ਇਹਦੇ ਵਿੱਚ ਤੁਸੀਂ ਮਤਲਬ ਸਾਰੇ ਠੀਕ ਪ੍ਰਾਈਸ ਦੇ ਵਿੱਚ ਸੂਟ ਨੇਗੇ, ਤੁਸੀਂ ਲੈ ਸਕਦੇ ਹੋਗੇ। ਤੇ ਸੂਟ ਦੀ ਕੁਆਲਿਟੀ ਬਹੁਤ ਗੁੱਡ ਹੈਗੀ ਤੇ ਸੂਟ ਕਿਤੋਂ ਵੀ ਸ਼ਰਿੰਕ ਨਹੀਂ ਹੋਇਆ ਕਿਤੋਂ ਵੀ, ਕਿਉਂਕਿ ਮੈਂ ਪਾਇਆ ਸੀਗਾ ਪਿਛਲੇ ਸੀਜ਼ਨ, ਮੈਂ ਸਟਿਚ ਕਰਵਾਇਆ ਸੀ ਜਾਰਜਟ ਦਾ ਸੂਟ, ਬਹੁਤ ਵਧੀਆ। ਜਿੰਨੀ ਵੀ ਆਪਾਂ ਇਹਦੇ ਵਿੱਚ ਧੋ ਪਾਈ ਜਾਵਾਂਗੇ, ਉਨਾ ਇਹ ਕੱਪੜਾ ਹੈਗਾ ਸੋਹਣਾ ਮਤਲਬ ਨਿਕਲੀ ਜਾਂਦਾ ਹੁੰਦਾ ਹੈਗਾ। ਇਹਦੇ ਨਾਲ ਦਾ ਤੁਸੀਂ ਆਰਡਰ ਦੇਣਾ ਚਾਹੁੰਦੇ ਹੋ, ਆਪਣੇ ਫਾਸਟਲੀ ਆਰਡਰ ਦੇ ਦਿਓ। ਘੱਟੋ ਘੱਟ ਮੈਨੂੰ 20 ਤੋਂ 25 ਦਿਨ ਦਾ ਟਾਈਮ ਚਾਹੀਦਾ ਹੈਗਾ, ਹਨਾ। ਜੇ ਕੋਈ ਐਮਰਜੈਂਸੀ ਸੂਟ ਹੋਇਆ ਤਾਂ ਆਪਾਂ ਤੁਹਾਨੂੰ ਬਣਾ ਕੇ ਦੇ ਦਾਂਗੇ। ਵੀ ਤੁਹਾਨੂੰ ਚਾਹੀਦਾ ਹੋਇਆਗਾ ਵੀ ਸਾਨੂੰ ਐਮਰਜੈਂਸੀ ਪਾਰਟੀ ਵੇਅਰ ਜਾਂ ਫੰਕਸ਼ਨ ਤੁਹਾਨੂੰ ਆ ਗਿਆ ਵੀ ਸਾਨੂੰ ਸੂਟ ਚਾਹੀਦਾ, ਤਾਂ ਆਪਾਂ ਰੈਡੀ ਕਰਕੇ ਦੇ ਦਾਂਗੇ। ਪਰ ਵੀ ਥੋੜ੍ਹਾ ਜਿਹਾ ਟਾਈਮ ਲੈ ਕੇ ਚੱਲਿਓ ਇਹਦੇ ਨਾਲ ਦਾ ਜੇ ਤੁਸੀਂ ਸੂਟ ਰੈਡੀ ਕਰਵਾਉਣਾ। 5500 ਪ੍ਰਾਈਸ ਰਹੇਗਾ, ਕਿਉਂਕਿ ਇਹਦੇ ਦੁਪੱਟੇ ਤੇ ਵੀ ਬਹੁਤ ਜ਼ਿਆਦਾ ਮਿਹਨਤ ਆਈ ਆ। ਦੇਖੋ ਹਨਾ, ਕਿੰਨਾ ਸੋਹਣਾ ਆਪਾਂ ਦੁਪੱਟਾ ਤਿਆਰ ਕੀਤਾ। ਬਾਕੀ ਫੈਬਰਿਕ ਸਿਲਕ ਲਾਈਨਿੰਗ ਦੇ ਵਿੱਚ ਹੈਗਾ ਤੇ ਵਰਕ ਵੀ ਮਤਲਬ ਬਾਦਲੇ ਦਾ, ਆਰੀ ਦਾ, ਪਫ ਦਾ, ਆਪਾਂ ਸਾਰਾ ਵਰਕ ਮਿਕਸ ਕਰਕੇ ਕੀਤਾ, ਪੈਚ ਵੀ ਲਗਾਏ ਨੇਗੇ। ਤੇ ਇਹਨੂੰ ਤੁਸੀਂ ਹੋਰ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋ। ਕਲਰ ਚਾਰਟ ਹੈ, ਮੈਂ ਤੁਹਾਨੂੰ ਸੈਂਡ ਕਰ ਦੂੰਗੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।